ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਅੱਜ ਆਪਾਂ ਲੈ ਕੇ ਆ ਗਏ ਪਿਓਰ ਦੀਆਂ ਚੁੰਨੀਆਂ ਵਾਲੇ ਤੇ ਮਸਲੀਨ ਦੀਆਂ ਚੁੰਨੀਆਂ ਵਾਲੇ ਸੂਟ, ਤੇ ਸੂਟਾਂ ਦਾ ਰੇਟ ਬਹੁਤ ਘੱਟ ਰਹੂਗਾ ਜੀ। 1300-1400 ਦਾ ਸੂਟ ਤੁਹਾਨੂੰ ਮਿਲੂਗਾ ਸਿਰਫ ਜੀ 825 ਰੁਪਏ ਵਿੱਚ। ਤੁਹਾਨੂੰ ਪਤਾ ਜੀ ਸਾਡੇ ਰੇਟ ਅਸੀਂ ਜਾਇਜ਼ ਰੱਖਦੇ ਹਾਂ ਵੀ ਅਸੀਂ ਆਪਦੀ ਦਿਹਾੜੀ ਕੱਢ ਕੇ ਹੀ ਕੱਪੜਾ ਵੇਚ ਰਹੇ ਹਾਂ। ਅਸੀਂ ਖੁਸ਼ ਹਾਂ ਵੀ ਸਾਨੂੰ ਸਾਡੀ ਦਿਹਾੜੀ ਮਿਲ ਜਾਂਦੀ ਹੈ ਜੀ, ਬਹੁਤੀ ਭੁੱਖ ਨਹੀਂ ਹੈਗੀ। ਆਹ ਲਓ ਜੀ, ਪਹਿਲਾ ਕਲਰ ਆ ਗਿਆ। ਆਹ ਆ ਗਈ ਸ਼ਰਟ ਜੀ। ਆਹ ਥੱਲੇ ਘੇਰੇ ਤੇ ਡਿਜ਼ਾਈਨ ਆ ਦੀਪੂ ਦਿਖਾ ਦੇ।
ਨਵਾਂ ਡਿਜ਼ਾਈਨ ਹੈ ਜੀ ਸਾਰਾ, ਇਹ ਦਿਖਾਤਾ ਮੈਂ। ਨਵਾਂ ਡਿਜ਼ਾਈਨ ਦੇਖੋ ਜੀ ਸਾਰਾ।
ਤੇ ਇਹਦੇ ਬੈਕ ਘੇਰੇ ਤੇ ਵੀ ਡਿਜ਼ਾਈਨ ਹੈ ਤੇ ਇਹਦੇ ਬਾਜੂ ਤੇ ਵੀ ਡਿਜ਼ਾਈਨ ਹੈ ਜੀ। ਚੰਗੀ ਤਰ੍ਹਾਂ ਦੇਖ ਲਓ ਜੀ। ਬਲੈਂਕਟ ਕੰਪਨੀ ਦਾ ਇਹ ਕੱਪੜਾ ਹੈ ਜੀ, ਬਹੁਤ ਵਧੀਆ ਕੱਪੜਾ ਹੈ, ਕਾਟਨ ਦਾ ਕੱਪੜਾ ਹੈ। ਇਹ ਗਰਮੀਆਂ 'ਚ ਪਾਉਣ ਵਾਲੀ ਚੀਜ਼ ਹੈ ਜੀ। ਕਾਟਨ ਸਟਾਫ ਹੈ, ਬਹੁਤ ਵਧੀਆ, ਜਿੰਨਾ ਕਹਦੇ ਉਨਾ ਵਧੀਆ ਸਟਾਫ ਹੈ ਜੀ। ਇਹ ਜਾਮ ਜੇ ਵਾਂਗੂ ਕੱਪੜਾ ਬਹੁਤ ਵਧੀਆ ਹੈ ਤੇ ਨਾਲ ਹੈ ਜੀ ਇਹਦੇ ਫੁੱਲ ਪਿਓਰ ਦੀਆਂ ਚੁੰਨੀਆਂ। ਆ ਲਓ ਜੀ, ਪਿਓਰ ਦੀਆਂ ਹੀ ਇਹਨਾਂ ਨਾਲ ਚੁੰਨੀਆਂ ਹੋਣਗੀਆਂ ਜੀ ਤੇ ਕੀਮਤ ਹੈ ਸਿਰਫ 825, ਪੀਕੋ ਕੀਤੀਆਂ ਕਰਾਈਆਂ ਚੁੰਨੀਆਂ ਜੀ। ਆ ਲਓ, ਹਾਂ, ਆ ਲਓ ਜੀ,
ਪਿਓਰ ਦੀ ਚੁੰਨੀਆਂ ਨੇ। ਤੇ ਪਿਓਰ ਦੀ ਚੁੰਨੀ ਮੇਰੇ ਹਿਸਾਬ ਨਾਲ ਮਾਰਕੀਟ 250 ਚੱਲਦਾ, 250-300।
250 ਦੀ ਪਲੇਨ ਚੁੰਨੀ ਆ ਪਿਓਰ। ਸਿਰਫ 825 ਨੂੰ ਆਪਾਂ ਕਾਟਨ ਦਾ ਸੂਟ ਪਿਓਰ ਦੀ ਚੁੰਨੀ ਵਾਲਾ ਦੇ ਰਹੇ ਹਾਂ। ਜਿਹੜੀ ਇਹਦੇ ਨਾਲ ਸਲਵਾਰ ਹੈ ਜੀ, ਉਹ ਇਸ ਕਲਰ ਦੀ ਲੱਗੀ ਹੋਈ ਹੈ। ਇਹ ਕਲਰ ਨਾ ਤਾਂ ਮਹਿਰੂਨ ਹੈ, ਇਹ ਹੋਰ ਹੀ ਕਲਰ ਜਿਹਾ। ਦੇਖ ਲਓ ਜੀ, ਆਹ ਸਲਵਾਰ ਹੈ, ਆਹ ਕਲਰ ਹੈ ਜੀ।
ਵੀਡੀਓ ਸਹੀ ਆ ਰਿਹਾ, ਵੀਡੀਓ ਵੀ ਸਹੀ ਆ ਰਿਹਾ।
ਇਹ ਮਹਿਰੂਨ ਵੀ ਨਹੀਂ ਹੈਗਾ, ਹੋਰ ਹੀ ਨਵਾਂ ਜਿਹਾ ਸ਼ੇਡ ਹੈ ਜੀ। ਆਹ ਇਹਦੇ ਨਾਲ ਆ ਗਈ ਜੀ ਪਿਓਰ ਦੀ ਚੁੰਨੀ। ਅਗਲਾ ਕਲਰ ਆ ਗਿਆ ਜਿਹਦੇ ਚ ਗ੍ਰੀਨ।
ਕਲਰ ਹੀ ਆ, ਡਿਜ਼ਾਈਨ ਸੇਮ ਆ, ਬਸ ਕਲਰ ਉਹ ਆ।
ਸਲਵਾਰਾਂ ਇਹਨਾਂ ਦੇ ਨਾਲ ਦੀਆਂ ਜੀ, ਆ ਜਿਹੜਾ ਨੀਚੇ ਡਿਜ਼ਾਈਨ ਜਿਹਾ ਉਹੀ ਹੈ। ਆ ਲਓ ਜੀ, ਆ ਲਓ ਜੀ, ਇਹ ਫਰੋਜੀ ਗ੍ਰੀਨ ਜਿਹਾ ਕਲਰ ਆ ਗਿਆ ਜੀ। ਨੀਚੇ ਸੇਮ ਡਿਜ਼ਾਈਨ ਦੇ ਮਗਰ ਮੂਹਰੇ ਘੇਰੇ ਤੇ ਡਿਜ਼ਾਈਨ ਹੈ ਜੀ। ਆਹ ਦੇਖੋ, ਤੇ ਆ ਇਹਦੇ ਬਾਜੂ ਦੇ ਡਿਜ਼ਾਈਨ ਹੈ ਜੀ। ਸੂਟ ਦੀ ਕੀਮਤ ਹੈ ਸਿਰਫ 825 ਰੁਪਏ ਜੀ। ਨੀਚੇ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਤੇ ਆਹ ਸਲਵਾਰ ਹੈ ਜੀ, ਆਹ ਵਾਲੀ। ਬਲੈਂਕਟ ਕੰਪਨੀ ਦਾ ਕੱਪੜਾ ਜੀ, ਬਹੁਤ ਵਧੀਆ ਗਰਮੀ 'ਚ ਪਾਉਣ ਵਾਲਾ ਕਾਟਨ ਹੈ। ਇਹਦੀ ਫੋਟੋ ਨਾ ਲੈ ਲੈਂਦੀ ਤੂੰ ਆਹ ਸੂਟ ਦੀ।
ਲੈ ਲੈਣਾ ਮੈਂ,
ਆਹ ਦੇਖੋ ਜੀ, ਫੁੱਲ ਪਿਓਰ ਦੀਆਂ ਚੁੰਨੀਆਂ ਜੀ, ਖੁੱਲੀਆਂ ਡੁੱਲੀਆਂ। ਲਓ,
ਲੈ ਲਈ।
ਪਿਓਰ ਦੀਆਂ ਚੁੰਨੀਆਂ ਦੇ ਨਾਲ ਇਹ ਸੂਟ ਹੈ ਸਿਰਫ 825 ਰੁਪਏ ਦਾ। ਬ੍ਰਾਂਡ ਦਾ ਸੂਟ ਹੈ ਜੀ, ਬਲੈਂਕਟ ਬ੍ਰਾਂਡ ਦਾ ਸੂਟ ਹੈ 825 ਦੇ ਵਿੱਚ। ਸਾਡੇ ਨਾਲ ਦੇ ਰੇਟ ਕਿਤੋਂ ਨਹੀਂ ਮਿਲਣੇ ਜੀ, ਕਿਉਂਕਿ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਇਹੀ ਸੂਟ ਤੁਸੀਂ 1300 ਦਾ, 100 ਤੋਂ ਘੱਟ ਤੁਹਾਨੂੰ ਨਹੀਂ ਦੇਣਗੇ।
ਤੇ ਸਾਡਾ ਪ੍ਰਾਈਜ਼ ਇਸ ਕਰਕੇ ਘੱਟ ਹੁੰਦਾ ਹੈ, ਅਸੀਂ ਘਰੇ ਕੰਮ ਕਰਦੇ ਹਾਂ ਜੀ। ਤੁਸੀਂ ਸੋਚੋਗੇ ਵੀ ਅਸੀਂ ਸਭ, ਨੰਬਰ 1 ਅਸੀਂ ਘਰੇ ਕੰਮ ਕਰਦੇ ਹਾਂ ਜੀ, ਨੰਬਰ 2 ਅਸੀਂ ਆਪਦੀ ਮਿਹਨਤ ਕੱਢਦੇ ਹਾਂ ਜੀ, ਆਪਦੀ ਦਿਹਾੜੀ ਕੱਢ ਲੈਂਦੇ ਹਾਂ, ਸਾਨੂੰ ਬਹੁਤ ਹੈ ਜੀ। ਸਾਡੀ ਦਿਹਾੜੀ ਡੇਲੀ ਤਾਂ ਨਿਕਲਦੀ ਹੈ ਜੀ, ਸਾਡਾ ਕੰਮ ਹੈ ਜਿਹੜਾ ਬਹੁਤ ਵਧੀਆ ਚੱਲ ਰਿਹਾ ਜੀ। ਸਾਡੇ ਸੂਟ ਡੇਲੀ ਦੇ ਜਿਹੜੀ ਅਸੀਂ ਵੀਡੀਓ ਪਾਉਂਦੇ ਹਾਂ ਸਾਰੇ ਵਿਕ ਜਾਂਦੇ ਆ। ਇਹਦੇ ਨਾਲ ਜੀ ਰਸਟ ਕਲਰ ਦੀ ਸਲਵਾਰ ਹੈ, ਆਹ ਕਲਰ ਦੀ। ਆਹ ਦੀਪੂ ਸਲਵਾਰ ਪੁੱਤ ਮਾੜੀ ਦਿਖਾ ਦਿਆ ਕਰ। ਹਾਂ, ਸਲਵਾਰ ਹੈ ਜੀ ਇਹਦੀ ਰਸਟ ਕਲਰ ਦੀ, ਆ ਦੇਖੋ। ਸੋਚਦੇ ਹੋਵੋਗੇ ਵੀ ਅਸੀਂ ਪ੍ਰਾਈਜ਼ ਘਟਾਉਣੇ ਆ, ਪ੍ਰਾਈਜ਼ ਇਸ ਕਰਕੇ ਘੱਟ ਆ ਜੀ, ਸਾਡਾ ਘਰੇ ਕੰਮ ਆ,
ਸਾਨੂੰ ਕੋਈ ਖਰਚਾ ਨਹੀਂ ਓਵਰ, ਨਾ ਕੋਈ ਸ਼ੋਰੂਮ ਦਾ ਖਰਚਾ ਜੀ, ਨਾ ਕੋਈ ਇੰਨਾ ਜਿਹੜੇ ਸ਼ੋਰੂਮ 'ਚ ਉਹ ਲੱਗੇ ਹੁੰਦੇ, ਏਸੀ ਉਸੀ ਲੱਗੇ ਹੁੰਦੇ, ਲਾਈਟਾਂ ਲੱਗੀ ਹੁੰਦਾ, ਕੋਈ ਖਰਚਾ ਨਹੀਂ ਸਾਨੂੰ।
ਅਸੀਂ ਨਾ ਤਾਂ ਕਿਰਾਇਆ।
ਨਾ ਕੋਈ ਪਾਣੀ ਧਾਣੀ ਦਾ ਖਰਚਾ, ਨਾ ਕਿਸੇ ਨੂੰ ਆਪਾਂ ਕਮੇਟੀ ਦਾ ਖਰਚਾ, ਕਿਉਂਕਿ ਤੁਹਾਨੂੰ ਪਤਾ ਹੀ ਕਮੇਟੀਆਂ ਦੇਣੇ ਪੈਂਦੇ ਆਪਾਂ ਜਦੋਂ ਆਪਾਂ ਬਾਜ਼ਾਰ 'ਚ ਕਰਦੇ ਉਹ ਕਮੇਟੀਆਂ ਹੁੰਦੀਆਂ।
ਆ ਲਓ ਜੀ, ਫੁੱਲ ਪਿਓਰ ਦੀਆਂ ਨਾਲ ਦੀਆਂ ਡਿਜ਼ਾਈਨਰ ਚੁੰਨੀਆਂ ਜੀ, ਸਿਰਫ ਤੇ ਸਿਰਫ 825 ਦਾ ਸੂਟ ਹੈ ਜੀ। ਜੇ ਆਪਾਂ ਕੱਲੀ ਚੁੰਨੀ ਅਸੀਂ ਹੁਣ ਡਾਈ ਕਰਾਉਣੇ ਆ, 250 ਦੀ ਚੁੰਨੀ ਪੈਂਦੀ ਆ, 100 ਵਾਂਗੂ ਡਾਈ ਲੱਗ ਜਾਂਦੀ ਹੈ, ਤੇ ਉੱਤੇ ਜੇ ਆਪਾਂ ਲੈਸ ਲਵਾਈਏ ਤਾਂ 300-400 'ਚ ਤਾਂ ਜੀ ਚੁੰਨੀ ਪੈ ਜਾਂਦੀ ਹੈ। ਇਹ ਸੀਗਾ ਜੀ ਰਸਟ ਕਲਰ ਆਪਣਾ ਆ ਗਿਆ ਜੀ। ਇਹਦੇ ਵਿੱਚ ਇਹਨਾਂ ਦੇ ਡਿਜ਼ਾਈਨ 'ਚ ਫਰਕ ਰਹੂਗਾ, ਆਪਾਂ ਤੁਹਾਨੂੰ ਤਿੰਨ ਡਿਜ਼ਾਈਨ ਦਿਖਾਵਾਂਗੇ ਤੇ ਰੇਟ ਸੇਮ ਰਹਿਣਗੇ ਜੀ 825। ਦੀਪੂ ਇੱਕ ਵੀਡੀਓ ਛੱਡ ਕੇ ਸੂਟ ਤੋਲ ਕੇ ਦੇਖ ਕੇ ਹੀ ਪੁੱਤ ਕਿੰਨੇ 'ਚ ਜਾਂਦਾ ਇਹ।
ਗਲਤੀ ਨਾਲ 800 ਲਿਖਿਆ ਗਿਆ ਪਰਚੀ 'ਤੇ ਹੁੰਦਾ ਹੁਆ ਦੂਜੀ ਪਰਚੀ
ਆ ਲਓ ਜੀ, ਇਹ ਆ ਗਿਆ ਜੀ ਮਸਟਰਡ ਸ਼ੇਡ, ਬਾਹਾਂ ਤੇ ਡਿਜ਼ਾਈਨ ਆ ਤੇ ਇਹਦੇ ਮਗਰ ਵੀ ਐਵੇਂ ਡਿਜ਼ਾਈਨ ਹੈ ਜੀ।
ਹੋਏ ਤੇ ਮੇਰੇ ਤੋਂ ਗਲਤੀ ਨਾਲ 800 ਲਿਖਿਆ ਗਿਆ ਸੀ, 825 ਦੇ ਜੀ
ਬਈ ਕੱਟ ਕੇ ਬਾਪੂ 825 ਲਿਖਦੀ, ਰੌਲੇ ਪਾਈ ਜਾਏਗਾ ਹੁਣ ਉਹਨਾਂ ਚਿਰ।
ਲਿਖ ਦੂੰਗਾ।
ਇਹ ਆ ਜੀ ਨਾਲ ਇਹਦੇ ਮਸਟਰਡ ਕਲਰ ਸਲਵਾਰ 825। ਉਹ ਗੱਲ ਦੀਪੂ ਨੇ ਵਿੱਚ ਛੜਾਤੀ। ਸਾਡੇ ਰੇਟ ਇਸ ਕਰਕੇ ਘੱਟ ਰਹਿੰਦੇ ਆ ਜੀ, ਅਸੀਂ ਘਰੇ ਕੰਮ ਕਰਦੇ ਹਾਂ, ਕੋਈ ਸਾਡੀ ਬਾਹਰ ਸ਼ਾਪ ਨਹੀਂ ਹੈਗੀ, ਅਸੀਂ ਘਰੇ ਕੰਮ ਕਰਦੇ ਹਾਂ ਜੀ। ਆਹ ਲਓ ਜੀ, ਫੁੱਲ ਪਿਓਰ ਦੀਆਂ ਨਾਲ ਚੁੰਨੀਆਂ ਜੀ, ਸਿਰਫ 825 ਦਾ। ਕਾਟਨ ਦੇ ਇਹ ਸੂਟ ਆ ਜੀ, ਗਰਮੀ 'ਚ ਪਾਉਣ ਵਾਲੇ ਸੂਟ ਹੈ, ਕੋਈ ਵੀ ਸੂਟ ਸਰਦੀ ਵਾਲਾ ਨਹੀਂ ਹੈਗਾ, ਇਹ ਗਰਮੀ 'ਚ ਪਾਉਣ ਵਾਲਾ ਚੱਲ ਰਿਹਾ ਸਾਰਾ ਸਿਸਟਮ। ਆਹ ਲਓ ਜੀ, ਦੂਸਰਾ ਡਿਜ਼ਾਈਨ ਆ ਗਿਆ ਹੈ, ਸਾਰੇ ਕਾਟਨ 'ਚ ਜੀ,
ਕੱਪੜਾ ਸੇਮ, ਡਿਜ਼ਾਈਨ ਅਲੱਗ ਅਲੱਗ ਆ।
ਕੱਪੜਾ ਇਹ ਕਾਟਨ 'ਚ ਹੈ ਜੀ।
ਇਹਦਾ ਡਿਜ਼ਾਈਨ ਘੈਂਟ ਆ ਨਾ ਉਹ, ਇਹਦਾ ਡਿਜ਼ਾਈਨ ਵੀ ਘੈਂਟ ਆ।
ਹੈਂ ਹਾਂ, ਇਹਦਾ ਡਿਜ਼ਾਈਨ ਸੋਹਣੇ ਆ, ਫੇਰ ਹੀ ਮੰਗਾਏ ਆ ਕਮਲਿਆ, ਨਹੀਂ ਦਿਮਾਗ ਤੇ ਲੋੜ ਆ। ਆਹ ਲਓ ਜੀ, ਲੰਬਾਈ ਚੌੜਾਈ ਪੂਰੀ, ਇਹਦੇ ਡਿਜ਼ਾਈਨ ਦਾ ਫਰਕ ਆ ਗਿਆ ਜੀ ਬਸ ਥੋੜਾ ਜਿਹਾ।
ਦੇਖੋ ਨਾ,
ਆ ਥੱਲਿਓਂ ਸਰਦਈ ਹੈ। ਆਹ ਦੇਖੋ ਜੀ, ਇਹਦੀ ਸਲਵਾਰ ਵੀ ਫਰੋਜੀ ਜੀ ਹੈ, ਇਹ ਆ ਗਈ ਇਹਦੀ ਸਲਵਾਰ। ਆਹ ਦੇਖੋ ਜੀ, ਬਾਜੂ ਤੇ ਵੀ ਵਰਕ ਹੈ ਤੇ ਸੇਮ ਡਿਜ਼ਾਈਨ ਇਹਦੇ ਬੈਕ ਸਾਈਡ।
ਵਰਕ ਨਹੀਂ, ਪੇਂਟ।
ਫੇਰ ਅੱਜ ਮੈਂ ਗਲਤ ਬੋਲ ਗਈ।
ਯੈਸ,
ਆਹ ਲਓ ਜੀ, ਇਹ ਰੰਗ ਹੈ ਜੀ, ਬੈਕ ਸਾਈਡ ਤੇ ਫਰੰਟ ਸਾਈਡ ਵੀ ਇਹਦੇ ਡਿਜ਼ਾਈਨ ਸੇਮ ਹੈ ਜੀ, ਬਾਜੂ ਤੇ ਵੀ ਡਿਜ਼ਾਈਨ ਹੈ। ਤੇ 825 ਦੀ ਇਹ ਹੈ ਜੀ। ਇਹਦੇ ਨਾਲ ਆ ਗਈ ਤੁਹਾਨੂੰ ਫੁੱਲ ਪਿਓਰ ਦੀ ਮਸਲੀਨ ਦੀ ਚੁੰਨੀ। 1000-1500 ਦਾ ਸੂਟ ਆ ਜਿਹੜਾ ਅਸੀਂ 825 'ਚ ਦੇ ਰਹੇ ਹਾਂ।
ਆ ਲਓ ਜੀ, ਆ ਗਈ ਇਹਦੇ ਨਾਲ ਮਸਲੀਨ ਦੀ ਚੁੰਨੀ ਜੀ। ਕਾਟਨ ਦਾ ਸੂਟ, ਮਸਲੀਨ ਦੀ ਚੁੰਨੀ, ਸਿਰਫ 825 ਚ ਕੋਈ ਨਹੀਂ ਦੇਊਗਾ ਜੀ, ਗਾਰੰਟੀ ਆ ਸਾਡੀ ਹੈ।
ਇਹਨਾਂ 'ਚ ਖੁਸ਼ਬੂ ਕਿੰਨੀ ਘੈਂਟ ਆਉਂਦੀ ਹੈ ਨਾ। ਹੈਂ ਮੰਮੀ, ਇਹਨਾਂ 'ਚ ਖੁਸ਼ਬੂ ਕਿੰਨੀ ਘੈਂਟ ਆਉਂਦੀ ਆ।
ਆ ਦੇਖੋ ਜੀ, ਸੇਮ ਡਿਜ਼ਾਈਨ ਚੁੰਨੀ ਦੇ ਇੱਥੇ ਬਣਾ ਜੀ। 825 ਚ ਇਹ ਚੀਜ਼ਾਂ ਕੋਈ ਨਹੀਂ ਦੇਊਗਾ। ਕਾਟਨ ਦਾ ਸੂਟ, ਮਸਲੀਨ ਦੀ ਚੁੰਨੀ ਜੀ। ਆਹ ਦੇਖੋ, ਖੁੱਲੀ ਡੁੱਲੀ, ਨਾਲ ਪੀਕੋ ਕੀਤੀ ਹੋਈ ਹੈ।
ਸੌਲ ਜਿੱਡੀ ਚੁੰਨੀ ਲੱਗਦੀ ਆ ਨਾ।
ਹਾਂ, ਇਹ ਦੂਸਰਾ ਡਿਜ਼ਾਈਨ ਚੱਲ ਰਿਹਾ ਜੀ। ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣੇ ਆ ਜੀ ਸਾਰੇ। ਤੁਸੀਂ ਕਿਰਪਾ ਇਹੋ ਜਿਹੀ ਕੀਤੀ ਹੋਈ ਹੈ ਜੀ, ਇੱਕ ਪਰਮਾਤਮਾ ਦੀ ਕਿਰਪਾ ਹੈ। ਜੋ ਅਸੀਂ ਕੱਪੜਾ ਪਾ ਦਿੰਦੇ ਹਾਂ, ਸਾਡਾ ਦੂਏ ਦਿਨ ਅਗਲਾ ਗਾਹਕ ਆ ਕੇ ਪੁੱਛਦਾ ਵੀ ਜੀ ਆਹ ਸੂਟ ਪਾਇਆ ਸੀ। ਮੈਂ ਕਹਿੰਦੀ ਨੇ ਤਾਂ ਵਿਕ ਗਿਆ ਜੀ। ਉਹ ਬੜੇ ਚੌਂਕ ਜਿਹੇ ਹੋ ਕੇ ਕਹਿਣਗੇ, ਵਿਕ ਗਿਆ ਜੀ? ਮੈਂ ਕਹਿੰਦੀ ਹਾਂ, ਹਾਂਜੀ ਵਿਕ ਗਿਆ। ਆ ਲਓ ਜੀ, ਆ ਗਿਆ ਗ੍ਰੇ ਮਰਜੈਂਟਾ, ਡਬਲ ਸ਼ੇਡ, ਬਾਹਾਂ ਤੇ ਡਿਜ਼ਾਈਨ ਆ, ਬੈਕ ਸਾਈਡ ਹੈ।
ਕਿਉਂਕਿ ਜਿਹੜੇ ਆਪਣੇ ਪੱਕੇ ਕਸਟਮਰ ਆ ਉਹਦਾ ਉਹਨਾਂ ਨੂੰ ਤਾਂ ਐਂ ਸਮਝ ਲਓ ਜੀ ਦੱਸਣ ਦੀ ਲੋੜ ਨਹੀਂ ਪੈਂਦੀ, ਉਹ ਸਿੱਧਾ ਕਹਿੰਦਾ ਜੀ ਬੁੱਕ ਕਰ ਦਿਓ, ਪੇਮੈਂਟ ਆ ਗਈ ਬਸ।
ਤੁਹਾਨੂੰ ਪਤਾ ਜੀ ਇਹ ਚੀਜ਼ਾਂ ਤੁਹਾਨੂੰ 825 ਚ ਕੋਈ ਨਹੀਂ ਦੇਊਗਾ। ਕੱਲੀ ਚੁੰਨੀ ਮਸਲੀਨ ਦੀ ਹੈਗੀ ਆ 500-600 ਦੀ।
ਆਪਣੇ ਜਿਹੜੇ ਪੱਕੇ ਕਸਟਮਰ ਆ ਜੀ, ਤੁਹਾਨੂੰ ਇੱਕ ਗੱਲ ਕਹਿ ਦਿੰਦਾ ਜੀ, ਜਿਹੜੇ ਆਪਣੇ ਪੱਕੇ ਕਸਟਮਰ ਆ ਜੀ, ਉਹ ਪਹਿਲਾਂ ਪੇਮੈਂਟ ਪਾਉਂਦੇ, ਬਾਅਦ 'ਚ ਹੀ ਪੁੱਛ ਦਿੰਦੇ ਕਿ ਆਹ ਸੂਟ ਸਾਡਾ ਰੱਖ ਸਾਈਡ 'ਤੇ ਕੱਢ ਦਿਓ।
ਆਹ ਲਓ ਜੀ, ਇਹਦੇ ਲੜਾਂ ਤੇ ਸੇਮ ਕਮੀਜ਼ ਵਾਲਾ ਡਿਜ਼ਾਈਨ ਆ ਜੀ। ਡਿਜ਼ਾਈਨ ਦੇਖੋ ਤੁਸੀਂ, ਨਾਲੇ ਡਿਜ਼ਾਈਨ ਤੇ ਨਾਲੇ ਰੇਟ ਦੋਨੇ ਚੀਜ਼ਾਂ ਹਟ ਕੇ ਹੈ ਜੀ।
ਤੇ ਆਪਣੇ 15
ਇਹ ਸਾਡਾ ਵਾਹਿਗੁਰੂ ਜਾਣਦਾ ਜੀ, ਅਸੀਂ ਸਿਰਫ ਦਿਹਾੜੀ ਕੱਢਦੇ ਹਾਂ। ਸਾਡੀ ਗੱਡੀ ਦਾ ਖਰਚਾ ਵੀ ਵਿੱਚ ਹੁੰਦਾ, ਸਾਡਾ ਮਾਂ ਪੁੱਤਾਂ ਦਾ ਉਹ ਕੱਢਦੇ ਆ। ਪਰਮਾਤਮਾ ਤੋਂ ਬਿਨਾਂ ਜੀ ਅਸੀਂ ਕਿਸੇ ਨੂੰ ਸਫਾਈ ਦਿੰਦੇ ਨਹੀਂ ਜੀ, ਕਿਉਂਕਿ ਵਾਹਿਗੁਰੂ ਹੈ ਜਿਹਦੇ ਕੋਲੇ ਲੇਖਾ ਦੇਣਾ, ਹੋਰ ਚੀਜ਼ ਨੂੰ ਆਪਾਂ ਕਿਸੇ ਨੂੰ ਸਫਾਈ ਦੇਣੀ ਚੰਗੀ ਨਹੀਂ ਸਮਝਦੇ। ਪਰ ਸਾਡਾ ਮਤਲਬ ਇਹ ਹੁੰਦਾ ਵੀ ਨਾਲੇ ਸਾਡੀ ਦਿਹਾੜੀ ਨਿਕਲੀ ਜਾਵੇ, ਨਾਲੇ ਤੁਹਾਡੇ ਵਰਗੇ ਭੈਣ ਭਰਾਵਾਂ ਨੂੰ ਵਧੀਆ ਰੇਟ ਤੇ ਕੱਪੜਾ ਮਿਲੀ ਜਾਵੇ ਕਿ ਤੁਹਾਨੂੰ ਇਹ
ਤੇ ਐਂ ਸਮਝ ਲਓ ਜੀ ਕਿ ਹੁਣ ਬਸ ਥੋੜ੍ਹੇ ਕੁ ਟਾਈਮ ਦਾ ਆਪਣਾ ਪੱਥਰ ਲੱਗੂਗਾ ਜੀ, 15-16 ਤਰੀਕ 'ਚ ਪੱਥਰ ਕਹਿੰਦੇ ਲਾਉਣ ਕੇ ਆਊਗਾ।
ਫਿਰ ਵੀ ਅਸੀਂ ਵੀਡੀਓ ਜ਼ਰੂਰ ਪਾਇਆ ਕਰਾਂਗੇ ਜੀ ਮਾਂ ਪੁੱਤ, ਕਿਉਂਕਿ ਸਾਨੂੰ ਵੀ ਪੈਸੇ ਦੀ ਜ਼ਰੂਰਤ ਹੁੰਦੀ ਹੈ ਜੀ, ਸਾਰਿਆਂ ਨੂੰ ਜ਼ਰੂਰਤ ਹੈ, ਸਾਨੂੰ ਕਿਹੜਾ ਇਕੱਲਿਆਂ ਨੂੰ ਹੈ ਜੀ। ਆਹ ਲਓ ਜੀ,
ਤੇ ਦੂਆ ਤਾਂ ਸਮਝ ਲਓ ਪੱਥਰ ਲਵਾਉਣ ਤੋਂ ਬਾਅਦ ਦੂਆ ਆਪਾਂ ਕੱਟ ਪੀਸਾਂ ਲੈ ਕੇ ਆਵਾਂਗੇ ਸਟਾਕ ਜੀ।
ਕੱਟ ਪੀਸ ਮਹੀਨੇ ਨੂੰ ਲਿਆਵਾਂਗੇ ਜੀ ਹਲੇ ਆਪਾਂ। ਆਹ ਲਓ, ਇਹ ਗ੍ਰੇ ਤੇ ਆਹ ਆ ਗਈ ਜੀ ਇਹਦੀ ਬਾਟਮ, ਤੇ ਚੁੰਨੀਆਂ ਦੇਖ ਕੇ ਤਾਂ ਤੁਹਾਡੀ ਰੂਹ ਹੀ ਖੁਸ਼ ਹੋ ਜਾਂਦੀ ਹੈ। ਸਿਰਫ 825 ਚ ਹੰਡਾਊ ਸੂਟ ਹੈ ਜੀ, ਕੋਈ ਲਾਈਨਿੰਗ ਨਹੀਂ ਲੱਗਦੀ ਇਹਨਾਂ ਥੱਲੇ। ਆਹ ਦੇਖੋ ਜੀ, ਤੁਸੀਂ ਚੁੰਨੀਆਂ ਦੇਖੋ, ਆਹ ਲਓ, ਸੇਮ ਕਮੀਜ਼ ਵਾਲਾ ਡਿਜ਼ਾਈਨ ਚੁੰਨੀਆਂ ਤੇ ਮਸਲੀਨ ਦੀਆਂ ਖੁੱਲੀਆਂ ਡੁੱਲੀਆਂ ਚੁੰਨੀਆਂ ਜੀ। ਆਹ ਦੇਖੋ, ਤੁਹਾਨੂੰ ਖੁਦ ਨੂੰ ਵੀ ਪਤਾ ਵੀ ਇਹ ਚੀਜ਼ਾਂ ਇਸ ਰੇਟ ਤੇ ਦਿੰਦੇ ਨਹੀਂ ਜੀ ਦੁਕਾਨਦਾਰ, ਤੁਹਾਨੂੰ ਸਾਰਾ ਖਰਚਾ ਪਾ ਕੇ ਫੇਰ ਦਿੰਦੇ ਆ। ਆਹ ਸੂਟ ਦਾ ਡਿਜ਼ਾਈਨ ਨਾ, ਇਹ ਇਕੱਲਾ ਸੂਟ ਆਇਆ ਜੀ, ਕਿਤੇ ਇਹਦਾ ਡਿਜ਼ਾਈਨ ਪਾਉਣਾ ਉਹ ਭੁੱਲ ਗਏ।
ਆਪਣਾ ਤਾਂ ਫਿਰ ਵੀ ਮਾਲ ਲਿਆਉਣਾ ਹੀ ਮਹਿੰਗਾ ਪੈਂਦਾ, ਆਪਾਂ ਆਪਦੀ ਗੱਡੀ ਲੈ ਕੇ ਜਾਂਦੇ ਹਾਂ, ਆਪਦੀ ਪਰਸਨਲ ਗੱਡੀ ਮਹਿੰਗੀ ਪੈਂਦੀ ਆ, ਕਿਉਂਕਿ ਆਪਾਂ ਕੁਆਲਿਟੀ ਦੇਖ ਕੇ ਚੀਜ਼ ਚੱਕਦੇ ਹਾਂ ਜੀ। ਆਪਾਂ ਮੰਡਲਾਂ ਦੇ ਮੰਡਲ ਨਹੀਂ ਚੱਕਦੇ, ਆਪਾਂ ਕੁਆਲਿਟੀ ਦੇਖ ਕੇ ਚੀਜ਼ ਚੱਕਦੇ ਹਾਂ।
ਹਾਂਜੀ, ਅਸੀਂ ਆਪਦਾ ਪਸੰਦ ਕਰਕੇ ਕੱਪੜਾ ਚੱਕਦੇ ਹਾਂ। ਅਸੀਂ ਉਹਨਾਂ ਨੂੰ ਐਂ ਕਹਿ ਦਿੰਦੇ ਹਾਂ ਵੀ ਅਸੀਂ ਕੱਪੜਾ ਪਸੰਦ ਦਾ ਚੱਕਾਂਗੇ, ਭਾਵੇਂ 2 ਰੁਪਈਏ ਮਹਿੰਗਾ ਹੋਵੇ ਜੀ। ਆਹ ਲਓ ਜੀ, ਇਹ ਇਕੱਲਾ ਹੀ ਸੂਟ ਆਇਆ ਜਿਹਦਾ ਡਿਜ਼ਾਈਨ ਅਸੀਂ ਪਵਾਇਆ ਸੀਗਾ। ਦਿਖਾ ਦੇ ਦੀਪੂ, ਇਹਦੇ ਬੈਕ ਵੀ ਉਵੇਂ ਡਿਜ਼ਾਈਨ ਆ ਜੀ, ਫਰੰਟ ਤੇ ਵੀ। ਬਹੁਤ ਸੋਹਣੀ ਕਾਟਨ ਹੈ ਜੀ ਇਹ ਗਰਮੀ 'ਚ ਪਾਉਣ ਵਾਲੀ।
ਕੁਛ ਨਹੀਂ ਹੁੰਦਾ ਇਹ ਸੂਟਾਂ ਨੂੰ। ਆਹ ਲਓ ਜੀ ਇਹਦੀ ਬਾਟਮ, ਲਓ ਜੀ ਮਸਲੀਨ ਦੀ ਚੁੰਨੀ ਇਹਦੇ ਨਾਲ ਹੈ। ਇਹ ਇਕੱਲਾ ਸੂਟ ਵਿਚਾਰਾ ਆ ਗਿਆ, ਇਹਦੇ ਨਾਲ ਦਾ ਉਹ ਸੈੱਟ ਪਾਉਣਾ ਭੁੱਲ ਗਏ, ਇੱਕ ਸੂਟ ਪਾਤਾ ਕਿਤੇ ਭੁੱਲ ਗਏ। ਆਹ ਲਓ ਜੀ ਇਹਦਾ ਡਿਜ਼ਾਈਨ, ਕਿੰਨਾ ਪਿਆਰਾ ਡਿਜ਼ਾਈਨ ਹੈ ਜੀ। ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਸੀ। ਗੱਲ ਕਰੇ ਸੂਟ ਇੱਕ ਆਇਆ।
ਕਿੰਨਾ ਸਿਰਾ ਚੀਜ਼ ਹੈ ਨਾ।
ਮਸਲੀਨ ਦੀਆਂ ਚੁੰਨੀਆਂ ਜੀ, ਕੰਨੀ ਤੋਂ ਪਤਾ ਲੱਗਦਾ ਵੀ ਬਹੁਤ ਵਧੀਆ ਮਸਲੀਨ ਦੀਆਂ ਚੁੰਨੀਆਂ ਇਹ। ਲਓ ਜੀ, ਦੋ ਡਿਜ਼ਾਈਨ ਦਿਖਾਤੇ, ਹੁਣ ਦਿਖਾਉਣੇ ਆਪਾਂ ਤੁਹਾਨੂੰ ਤੀਜਾ ਡਿਜ਼ਾਈਨ।
ਚੌਥਾ ਡਿਜ਼ਾਈਨ ਛੋਟੇ।
ਆਹ ਤਾਂ ਫਿਰ ਵਿਚਾਰਾ ਇੱਕੋ ਹੀ ਆ ਗਿਆ ਨਾ।
ਪਰ ਹੈ ਤਾਂ ਡਿਜ਼ਾਈਨ ਹੀ ਆ, ਚੱਲ ਇੱਕ ਆਇਆ।
ਪਿਓਰ ਦੀਆਂ ਚੁੰਨੀਆਂ ਵਾਲੇ ਪਹਿਲਾਂ ਆਏ ਸੀ, ਹੁਣ ਇਹ ਸੇਮ
ਇੱਕ ਕਸਟਮਰ ਪਤਾ ਨਹੀਂ ਫਰੋਜੀ ਪੁੱਛੀ ਜਾਂਦਾ ਸੀ, ਆਹ ਆ ਗਿਆ ਫਰੋਜੀ।
ਆਪਣੇ ਕੋਲੇ ਮਸਲੀਨ ਦੀਆਂ ਚੁੰਨੀਆਂ ਵਾਲੇ ਆਏ ਆ ਜੀ। ਜਿਹੜੇ ਪਹਿਲਾਂ ਦਿਖਾਏ ਉਹਨਾਂ ਨਾਲ ਪਿਓਰ ਦੀਆਂ ਚੁੰਨੀਆਂ ਸੀ, ਇਹਨਾਂ ਨਾਲ ਮਸਲੀਨ ਦੀਆਂ ਜੀ।
ਆਹ ਨਿਊ ਜਿਹਾ
ਸਲਵਾਰ ਇਹਦੇ ਨਾਲ ਦੀ ਹੋਈ ਹੈ ਜੀ। ਆ ਦੇਖੋ, ਸਲਵਾਰਾਂ ਨਾਲ ਦੀਆਂ ਹੋਣਗੀਆਂ ਜੀ। ਆਹ ਉਦੋਂ ਵੀ ਸੋਹਣਾ ਡਿਜ਼ਾਈਨ ਲੱਗਦਾ ਜੀ। ਸਾਰੇ ਡਿਜ਼ਾਈਨ ਹੀ ਆਪਣੇ ਤੁਹਾਨੂੰ ਪਤਾ ਜੀ ਹਟ ਕੇ ਆਉਂਦੇ ਆ। ਦੇਖੋ ਜੀ, ਰੂਹ ਖਿੜ ਜੂ ਤੁਹਾਡੀ ਜੀ।
ਆਹ ਤਾਂ ਤੋਤੇ, ਇਹ ਤਾਂ ਤੋਤੇ ਬੁਲਵਾਉਂਦਾ ਸੂਟ।
ਆਹ ਦੇਖੋ ਜੀ, 825 ਚ ਤੇ ਕੱਪੜੇ 'ਚੋਂ ਖੁਸ਼ਬੂ ਆ ਰਹੀ ਹੈ।
ਕਲਰ ਕਿੰਨਾ ਕੰਪਨੀ।
ਬਾਹਲੀ ਸੋਹਣੀ ਕਾਟਨ ਹੈ। ਤੁਸੀਂ ਡਿਊਟੀ ਕਰਦੇ ਹੋ, ਡਿਊਟੀ ਤੇ ਪਾ ਸਕਦੇ ਹੋ, ਸੌਫਟ ਹੈ। ਤੁਸੀਂ ਇਹੀ ਸੂਟ ਪਾ ਕੇ ਡਿਊਟੀ 'ਚ, ਆਫਿਸ 'ਚ ਕੰਮ ਕਰ ਸਕਦੇ ਹੋ, ਘਰੇ ਵੀ ਕਰ ਸਕਦੇ ਹੋ। ਕਿਉਂ? ਕਿਉਂਕਿ ਇਹ ਸੂਟ ਤੰਗ ਨਹੀਂ ਕਰਦੇ ਜਿਵੇਂ ਮੂਹਰੇ ਗਰਮੀ ਆਊਗੀ। ਚੁੰਨੀਆਂ ਮਸਲੀਨ ਦੀਆਂ ਜੀ। ਚੁੰਨੀਆਂ ਦਾ ਤੁਹਾਨੂੰ ਕੋਈ ਇਸ਼ੂ ਨਹੀਂ ਹੈਗਾ ਵੀ ਕੋਈ ਚੂਹਾ ਟੁੱਕ ਜੂ ਜਾਂ ਇਕੱਠੀਆਂ ਹੋ ਜਾਣਗੀਆਂ। ਆਹ ਦੇਖੋ ਜੀ, 825 'ਚ ਇਹ ਚੀਜ਼ਾਂ ਤੁਹਾਨੂੰ ਕੋਈ ਨਹੀਂ ਦੇਊਗਾ ਜੀ। ਲਓ ਲਓ ਜੀ, ਤੁਹਾਡੀ ਰੂਹ ਖੁਸ਼ ਕਰ ਗਈ। ਸੇਮ ਕਮੀਜ਼ ਵਾਲਾ ਡਿਜ਼ਾਈਨ ਜੀ ਇਹਦੇ ਤੇ ਦੇਖੋ ਜੀ ਤੁਸੀਂ, ਉਵੇਂ ਫੁੱਲ ਬਣਿਆ ਹੋਇਆ ਚੁੰਨੀ ਤੇ ਜੀ, ਕਿਆ ਬਾਤਾਂ ਨੇ। ਆਹ ਲਓ ਜੀ, ਸਾਡੇ ਵਾਲੇ ਪ੍ਰਾਈਜ਼ ਕੋਈ ਦੇ ਨਹੀਂ ਸਕਦਾ ਜੀ। ਸਾਨੂੰ ਤਾਂ ਪਤਾ ਜੀ, ਕਿਉਂਕਿ ਸਾਡੇ ਜਿੰਨੇ ਪੈਸੇ ਲਾ ਕੇ ਕੋਈ ਕਮਾਈ ਕਰ ਨਹੀਂ ਸਕਦਾ। ਅਗਲਾ ਹਰ ਇੱਕ ਐਂ ਸੋਚਦਾ ਵੀ ਅਸੀਂ ਇੱਕ ਸੂਟ 'ਚੋਂ 300-400 ਬਣਾਈਏ, ਪਰ ਸਾਡਾ ਰੱਬ ਜਾਣਦਾ ਜੀ ਅਸੀਂ ਇੰਨੇ ਨਹੀਂ ਬਣਾਉਂਦੇ। ਜਿਨ੍ਹਾਂ ਤੋਂ ਅਸੀਂ ਕੱਪੜਾ ਲਿਆਉਂਦੇ, ਉਹ ਵੀ ਸਾਡੀਆਂ ਵੀਡੀਓ ਦੇਖਦੇ ਆ, ਉਹ ਵੀ ਸਾਨੂੰ ਇਹੀ ਗੱਲ ਕਹਿੰਦੇ ਆ ਵੀ ਤੁਹਾਡੇ ਰੇਟ ਬਹੁਤ ਸੋਹਣੇ ਤੁਸੀਂ ਵੇਚ ਰਹੇ ਹੋ, ਵੀ ਬਹੁਤ ਥੋੜ੍ਹੀ ਕਮਾਈ ਹੈ। ਮੈਂ ਕਿਹਾ ਜੀ ਸਾਡੀ ਬਹੁਤ ਥੋੜ੍ਹੀ ਕਮਾਈ ਹੈ ਨਾ।
ਉਹਨਾਂ ਨੂੰ ਕਹਿੰਦੇ ਹੁੰਦੇ ਕਿ ਤੁਸੀਂ ਰੇਟ ਵਧਾਓ,
ਹਾਂ, ਉਹ ਕਹਿੰਦੇ ਤੁਹਾਨੂੰ ਬਚਦਾ ਕੁਛ? ਮੈਂ ਕਿਹਾ ਹਾਂਜੀ ਬਚਦਾ। ਮੈਂ ਕਿਹਾ ਅਸੀਂ ਬਚਾ ਕੇ ਝੂਠ ਨਹੀਂ ਬੋਲਦੇ।
ਕਿਉਂਕਿ ਉਹਨਾਂ ਦੀ ਖੁਦ ਦੀ ਵੀ ਇੱਧਰ ਸ਼ੋਪ ਆ ਨਾ। ਉਹ ਆਪਣੇ ਨੂੰ ਵੀ ਉਹਨਾਂ ਸਮਝ ਲਓ ਉਹਨਾਂ ਆਪਣੇ ਨੂੰ ਵੀ ਜ਼ਿਆਦਾ ਰੇਟ, ਆਪਾਂ ਨੂੰ ਵੀ ਘੱਟ ਰੇਟ ਲਾਉਂਦੇ ਆਪਾਂ ਉਹਨੂੰ, ਹਨਾ ਵੀ ਜੀ, ਆਪਾਂ ਨੂੰ ਜ਼ਿਆਦਾ ਰੇਟ ਹੀ ਉਹਨਾਂ ਦੇ।
ਹੋਲਸੇਲ ਤੋਂ ਆਪਣੇ ਥੋੜ੍ਹੇ ਜਿਹੇ ਰੇਟ ਹੀ ਵੱਧ ਹੁੰਦੇ ਆ, ਕਿਉਂਕਿ ਪੁੱਤ ਫਿਰ ਆਪਾਂ ਵੀ ਆਪਦਾ ਖਰਚਾ ਕੱਢਣਾ ਹੁੰਦਾ। ਆਹ ਲਓ ਜੀ ਫਿਰੋਜ਼ੀ ਕਲਰ। ਮੈਂ ਕਹਿੰਦੀ ਹਾਂ ਸਾਡੇ ਨਾਲ ਦੇ ਡਿਜ਼ਾਈਨ ਸੱਚੀ ਕਹਿੰਦਾ ਜੀ ਦੀਪੂ, ਅਸੀਂ ਇਕੱਠਾ ਕੱਪੜਾ ਨਹੀਂ ਚੱਕਦੇ ਹੁੰਦੇ, ਅਸੀਂ ਚੁਣ ਕੇ ਕੱਪੜਾ ਚੱਕਦੇ ਹਾਂ। ਫਿਰ ਉਹਦੇ ਨਾਲ ਹਿਸਾਬ ਨਾਲ ਤਾਂ ਵੀ ਸਾਨੂੰ 10 ਰੁਪਏ ਸੂਟ ਮਹਿੰਗਾ ਲਾਉਂਦੇ ਆ ਵੀ ਤੁਸੀਂ ਚੁਣ ਕੇ ਚੱਕਦੇ ਹੋ। ਅਸੀਂ ਵੀ ਜਿਹੜਾ ਕਲਰ ਸਾਨੂੰ ਪਸੰਦ ਨਾ ਹੋਣਾ ਅਸੀਂ ਕੱਢ ਦਿੰਦੇ ਹਾਂ। ਆਹ ਲਓ ਜੀ ਚੁੰਨੀ,
ਇਹਨਾਂ 'ਚ ਖੁਸ਼ਬੂ ਵੀ ਫੁੱਲਾਂ ਵਾਲੀ ਆਉਂਦੀ ਆ, ਐਵੇਂ ਪਰਫਿਊਮ ਵਾਲੀ ਨਹੀਂ ਆਉਂਦੀ। ਆਪਾਂ ਪਰਫਿਊਮ ਨਹੀਂ ਲਾ ਕੇ ਤੁਰ ਜਾਂਦੇ, ਇਹ 'ਚ ਫੁੱਲਾਂ ਦੀ ਖੁਸ਼ਬੂ ਆਉਂਦੀ ਇਹਨਾਂ 'ਚੋਂ।
ਆਹ ਦੇਖੋ ਜੀ ਚੁੰਨੀਆਂ। ਕਿਰਪਾ ਜੀ ਗੁਰੂ ਰਾਮਦਾਸ ਦੀ, ਸਾਡਾ ਕੱਪੜਾ ਬਿੰਦ ਨਹੀਂ ਖੜਦਾ, ਵੀਡੀਓ ਪਾਉਣ ਦੀ ਦੇਰ ਹੈ ਜੀ। ਆਹ ਦੇਖੋ ਜੀ, ਆਹ ਡਿਜ਼ਾਈਨ ਕੌਣ ਦੇ ਜੂ ਜੀ? ਘੱਟੋ ਘੱਟ 800 ਹੀ ਤੇ ਚੁੰਨੀ ਹੈ ਜੀ ਇਕੱਲੀ ਮਸਲੀਨ ਦੀ 2.5 ਮੀਟਰ ਦੀ। ਇੱਕ ਪੇਂਟਿੰਗ ਦਾ ਫੁੱਲ ਪਵਾਓ ਕਮੀਜ਼ ਤੇ 3-300, 4-400 ਲੈ ਲੈਂਦੇ ਜੀ। ਆਹ ਦੇਖੋ, ਇਹ ਪੇਂਟਿੰਗ ਹੋਇਆ ਹਵਾਇਆ। ਦੇਖੋ ਤੁਸੀਂ ਚੁੰਨੀ ਦੀ ਬੁੱਕਲ ਮਾਰ ਕੇ ਮੈਂ ਤੁਹਾਨੂੰ ਦਿਖਾਉਣੀ ਹੈ ਜੀ।
825 'ਚ ਇਹ ਚੀਜ਼ਾਂ ਕੌਣ ਦੇ ਦੂ ਜੀ? ਲਓ, ਖੁੱਲੀ ਡੁੱਲੀ ਚੁੰਨੀ ਹੈ ਜੀ, ਦੇਖੋ। ਆਹ ਦੇਖੋ ਜੀ, ਲੜ ਤੇ ਫੁੱਲ ਆਉਂਦਾ। ਜਿਹੜਾ ਸੂਟ ਪਸੰਦ ਆਉਂਦਾ ਨਾ, ਸਕਰੀਨਸ਼ਾਟ ਲੈ ਲਿਆ ਕਰੋ ਪਲੀਜ਼, ਮੇਰੀ ਰਿਕੁਐਸਟ ਹੈ। ਸਾਰਿਆਂ ਨਾਲ ਪਿਓਰ ਮਸਲੀਨ ਦੀਆਂ ਚੁੰਨੀਆਂ ਜੀ, 1000-1500 ਦਾ ਸੂਟ ਆ ਜਿਹੜਾ ਤੁਹਾਨੂੰ 825 ਚ ਅਸੀਂ ਦੇ ਰਹੇ ਹਾਂ ਮਾਂ ਪੁੱਤ। ਤੁਸੀਂ ਸਾਡੀ ਕਦਰ ਕਰਦੇ ਹੋ ਜੀ, ਅਸੀਂ ਤੁਹਾਡੀ ਕਦਰ ਕਰਦੇ ਹਾਂ। ਤੁਸੀਂ ਸਾਡਾ ਮਾਲ ਲੈਂਦੇ ਹੋ, ਸਾਨੂੰ ਇਹ ਖੁਸ਼ੀ ਹੁੰਦੀ ਹੈ। ਉਹ ਕਹਿੰਦੇ ਹੁੰਦੇ ਜੇ ਆਪਾਂ ਜ਼ਿਆਦਾ ਮਹਿੰਗਾ ਲਾਵਾਂਗੇ ਤੇ ਇੱਕ ਸੂਟ ਵਿੱਚ ਉਹੀ ਗੱਲ ਆ, ਦੂਜੇ ਪਏ ਰਹਿੰਦੇ ਆ। ਸਾਡੇ ਕਿਰਪਾ ਮਹਾਰਾਜ ਦੀ, ਸਾਡੇ ਸੂਟ ਨਾ ਅਲਮਾਰੀਆਂ ਖਾਲੀ ਰਹਿੰਦੀਆਂ ਜੀ, ਸਾਰੇ ਵਿਕ ਜਾਂਦੇ ਆ। ਆ ਲਓ ਜੀ,
ਆਪਣੇ ਆਈ ਜਾਂਦੇ ਆ, ਨਾਲ ਦੀ ਨਾਲ ਸੇਲ ਹੋਈ ਜਾਂਦੇ ਸੂਟ ਜੀ।
ਆ ਦੇਖੋ ਜੀ, ਮਰਜੈਂਟਾ ਬਾਹਾਂ ਤੇ ਵੀ ਫੁੱਲ ਹੈ ਜੀ। ਆ ਦੇਖੋ, ਦੇਖੋ ਜੀ, ਨਾਲ ਦੀ ਬਾਟਮ ਜੀ। ਕਿਰਤ ਕਰਦੇ ਆ ਜੀ ਅਸੀਂ ਆਪਦੀ, ਫਿਰ ਵੀ ਲੋਕ ਸਾਡੇ ਤੇ ਮੱਚਦੇ ਆ ਜੀ। ਕਿਰਤ ਵੀ ਸਾਨੂੰ ਕਰਨ ਨਹੀਂ ਦਿੰਦੇ, ਸੌ ਸੌ ਕੁਛ ਬੋਲਦੇ ਆ। ਆ ਲਓ ਜੀ, ਤੁਸੀਂ ਚੁੰਨੀਆਂ ਦੇਖ ਕੇ ਖੁਸ਼ ਹੋ ਜਾਓਗੇ ਜਦੋਂ ਤੁਹਾਡੇ ਕੋਲੇ ਸੂਟ ਪਹੁੰਚਣਗੇ। 700-800 ਦੀ ਚੁੰਨੀ ਹੈ ਤੇ ਉਹਦੇ ਮੁੱਲ 'ਚ ਹੀ ਸਾਨੂੰ ਸੂਟ ਮਿਲ ਰਿਹਾ। ਅਸੀਂ ਜਿਹੜੇ ਸਟਾਲ ਸੂਟ ਵੇਚੇ ਸੀ ਨਾ ਜੀ ਵਰਕ ਵਾਲੇ, ਮੈਂ ਆਨਲਾਈਨ ਕੱਢ ਕੇ ਦੇਖਿਆ 2800-2800 ਪਾਏ ਪਏ ਆ, ਜਿਹੜੇ ਅਸੀਂ 1400 ਦੇ ਵੇਚੇ ਆ ਲੋਕਾਂ ਨੇ। ਆ ਲਓ ਜੀ, ਦੇਖੋ ਜੀ ਚੁੰਨੀਆਂ ਦੇਖੋ ਜੀ ਤੁਸੀਂ, ਖੁੱਲੀਆਂ ਡੁੱਲੀਆਂ।
ਸੇਮ ਕੁਆਲਿਟੀ, ਸੇਮ ਸੂਟ।
ਆਹ ਦੇਖੋ ਜੀ, ਸਿਰਫ 825 ਰੁਪਏ ਜੀ। ਦੇਖੋ ਜੀ,
ਆਹ ਸੀ ਅੱਜ ਦੇ ਸੂਟ ਆਪਣਾ ਲਾਸਟ ਕਲਰ।
ਆ ਗਿਆ ਜੀ ਆਪਣਾ ਲਾਸਟ ਕਲਰ ਸਰਦਈ।
ਆਪਾਂ ਤੁਹਾਨੂੰ ਦਿਖਾ ਤੇ ਟੋਟਲ ਜੀ
3, 3, 4, 14, 15 ਤਾਂ ਹੋਣਗੇ।
15 ਸੂਟ ਨਾ ਨਾ 13 ਸੂਟ।
ਹਾਂ, 13 ਸੂਟ। ਅਸੀਂ 13 ਸੂਟਾਂ ਦੀ ਵੀਡੀਓ ਪਾਈ ਹੈ ਜੀ, ਸ਼ਾਮ ਤੱਕ ਬੁੱਕ ਆ। ਆਹ ਦੇਖੋ, ਚੱਕ ਕੇ ਚੁੱਲ੍ਹੇ ਕੋਲੇ ਸਿੱਟੇ ਹੀ ਕਾਗਜ਼।
ਹਾਂ ਹਾਂ, ਮੈਂ ਉਹਨੇ ਉੱਧਰ ਗੱਲ ਕਰਦਾ, ਤੁਸੀਂ ਉਹ ਕਰ ਲਿਓ।
ਹਲੋ ਜੀ, ਓਨਲੀ 825 ਰੁਪਏ ਦੇ ਵਿੱਚ ਤੁਹਾਨੂੰ ਐਡੇ ਸੋਹਣੇ ਡਿਜ਼ਾਈਨ ਕੌਣ ਦੇਊਗਾ ਜੀ? ਬਾਹਲੀ ਸੋਹਣੀ ਕਾਟਨ ਹੈ ਜੀ, ਜਦੋਂ ਤੁਹਾਡੇ ਕੋਲੇ ਪਹੁੰਚੂਗੀ ਤੁਸੀਂ ਖੁਸ਼ ਹੋ ਜਾਓਗੇ। ਡਿਊਟੀ ਤੇ ਪਾਇਓ, ਇਹ ਨਹੀਂ ਪਤਾ ਮੂਹਰੇ ਰੇਟ ਚੜ੍ਹ ਕੇ ਆ ਜਾਣ ਹਜੇ ਗਰਮੀ ਗਰਮੀ 'ਚ। ਸਾਨੂੰ ਜਿਹੋ ਜਿਹੇ ਰੇਟ ਮਿਲਦੇ ਅਸੀਂ ਉਹਦੇ ਹਿਸਾਬ ਨਾਲ ਆਪਦਾ ਖਰਚਾ ਲਾ
ਇਹ ਤਾਂ ਆਪਣੇ ਪਹਿਲੇ ਸਟਾਕ 'ਚ ਆਇਆ, ਪਹਿਲੇ ਸਟਾਕ 'ਚ ਆਇਆ, ਤਾਂ ਕਰਕੇ ਨਾ ਰੇਟ ਸਸਤੇ ਆਏ ਆ ਜੀ ਆਪਣੇ।
ਕੋਈ ਪਤਾ ਨਹੀਂ ਜੀ, ਜਦੋਂ ਦੁਕਾਨਦਾਰਾਂ ਦੀ ਜ਼ਿਆਦਾ ਵਿਕਰੀ ਵੱਧ ਜੇ ਜੀ, ਇਹੀ ਸੂਟ ਚੱਕ ਕੇ ਸਾਡੇ ਵਰਗਿਆਂ ਨੂੰ 8-800, 9-900 ਤੇ ਠੋਕਣਗੇ ਜੀ। ਪਰ ਹੁਣ ਸਾਨੂੰ ਘੱਟ ਪ੍ਰਾਈਸ ਤੇ ਮਿਲਿਆ, ਅਸੀਂ ਤੁਹਾਨੂੰ ਘੱਟ ਤੇ ਦਿੱਤੇ ਆ ਜੀ। ਯਕੀਨ ਕਰਿਓ ਜੀ, ਅਸੀਂ ਮਹਾਰਾਜ ਨੂੰ ਜਾਣ ਕੇ ਕਹਿੰਦੇ ਆ ਵੀ ਸਾਡੀ ਬਹੁਤ ਥੋੜ੍ਹੀ ਕਮਾਈ ਹੈ ਜੀ ਇਹਨਾਂ ਚੋਂ। ਆਹ ਲਓ ਜੀ, ਆਹ ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ ਜੀ, ਤੁਸੀਂ ਦੇਖੋ ਡਿਜ਼ਾਈਨ ਬਣਿਆ ਹੋਇਆ ਜੀ ਇੱਕ। ਇਹ ਆਪਣਾ ਲਾਸਟ ਸੂਟ ਹੈ ਜੀ। ਆਹ ਲਓ ਜੀ, ਖੁੱਲ੍ਹੀਆਂ ਡੁੱਲੀਆਂ ਚੁੰਨੀਆਂ। ਉਮੀਦ ਹੈ ਤੁਹਾਨੂੰ ਸਾਡੀ ਮਿਹਨਤ ਤੇ ਸਾਡੀ ਵੀਡੀਓ ਪਸੰਦ ਆਈ ਹੋਣੀ ਹੈ। ਸੋ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜੇ ਅਸੀਂ ਆ ਮਤਲਬ 13 ਸੂਟ ਦਿਖਾਤੇ, ਇਹਨਾਂ ਸੂਟਾਂ ਦੇ ਵਿੱਚੋਂ ਅਸੀਂ ਸਿਰਫ ਤੇ ਸਿਰਫ 1000 1100 ਬਣਾਵਾਂਗੇ ਜੀ ਸਾਰੇ ਸੂਟਾਂ 'ਚੋਂ। ਵਾਹਿਗੁਰੂ ਨੂੰ ਜਾਣ ਕੇ ਕਹਿੰਦੇ ਆ ਜੀ।
ਤੇ ਤੁਸੀਂ ਦੇਖ ਲਓ ਵੀ ਸਾਡਾ ਸਬਰ ਸਾਡੇ ਨਾਲ ਆ ਤੇ ਪਰਮਾਤਮਾ ਨੇ ਸਾਡੇ ਸਬਰ ਨੂੰ ਫੁੱਲ ਲਾਏ ਹੋਏ ਆ ਜੀ। ਨਾਲ ਦੀ ਨਾਲ ਸਾਡੇ ਸੂਟ ਸੇਲ ਹੋਣਗੇ ਜਦੋਂ ਵੀ ਸਾਡੀ ਵੀਡੀਓ ਚੜ੍ਹ ਗਈ। ਸੋ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਕੱਪੜਾ ਸਾਡੇ ਅੱਜ ਅਲਮਾਰੀਆਂ 'ਚ ਇੰਨਾ ਕੁ ਪਿਆ ਜੀ, ਪਰਸੋਂ ਤੀਕਰੇ ਉੱਡ ਜਾਣਾ। ਸਤਿ ਸ੍ਰੀ ਅਕਾਲ ਜੀ।